ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। MLA ਕੁਲਦੀਪ ਧਾਲੀਵਾਲ ਦੇ ਪੁੱਤਰ ਦਾ ਟਰੈਕਟਰ ਪਲਟ ਜਾਂਦਾ ਹੈ। ਜੀ ਹਾਂ, ਹੜ੍ਹਾਂ ਦੇ ਪਾਣੀ ਦੇ ਵਿੱਚ ਉਹਨਾਂ ਦਾ ਟਰੈਕਟਰ ਜਿਹੜਾ ਆ ਪਲਟ ਜਾਂਦਾ ਹੈ ਅਤੇ ਉਹ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ ਜਾਂਦੇ ਨੇ। ਐਨ ਮੌਕੇ ਤੇ ਦੂਜਾ ਟਰੈਕਟਰ ਬੁਲਾਇਆ ਜਾਂਦਾ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਜਾਨ ਬਚਾਈ ਜਾਂਦੀ ਹੈ, ਜਿਸ ਦੇ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ MLA ਦੇ ਪੁੱਤਰ ਅਤੇ ਇੱਕ ਹੋਰ ਨੌਜਵਾਨ ਦੀ ਰੈਸਕਿਊ ਕਰਕੇ ਜਿਹੜੀ ਹੈ ਜਾਨ ਬਚਾਈ ਜਾਂਦੀ ਹੈ। ਜਿੱਥੇ MLA ਧਾਲੀਵਾਲ ਦਾ ਪੁੱਤਰ ਅਤੇ ਉਹਨਾਂ ਦੇ ਨਾਲ ਇੱਕ ਹੋਰ ਨੌਜਵਾਨ ਹੁੰਦਾ ਹੈ, ਉਹਨਾਂ ਦੋਨਾਂ ਦੀ ਜਿਹੜੀ ਹੈ ਜਾਨ ਬਚਾਈ ਜਾਂਦੀ ਹੈ। ਤਾਂ ਟਰੈਕਟਰ ਪਲਟਣ ਦੇ ਪਿੱਛੇ ਕਾਰਨ ਹਜੇ ਫਿਲਹਾਲ ਸਾਹਮਣੇ ਨਹੀਂ ਆਏ, ਪਰ ਇਸ ਟਰੈਕਟਰ ਪਲਟਣ ਤੋਂ ਬਾਅਦ ਆਪਣੇ ਪੁੱਤਰ ਦੀ ਜਾਨ ਬਚਾਉਣ ਤੋਂ ਬਾਅਦ MLA ਸਾਹਿਬ ਕਹਿੰਦੇ ਨੇ ਕਿ ਮੈਂ ਲੋਕਾਂ ਦੀ ਸੇਵਾ ਕਰ ਰਿਹਾ ਹਾਂ ਤੇ ਅੱਜ ਪਰਮਾਤਮਾ ਨੇ ਤਾਂ ਹੀ ਮੇਰੇ ਪੁੱਤ ਦੀ ਜਾਨ ਬਚਾਈ ਹੈ। ਤਾਂ ਇਸ ਤਰ੍ਹਾਂ ਉਹਨਾਂ ਨੇ ਆਪਣੇ ਪੁੱਤ ਦੀ ਜਾਨ ਬਚਣ ਤੋਂ ਬਾਅਦ ਪਰਮਾਤਮਾ ਦਾ ਸ਼ੁਕਰਾਨਾ ਕੀਤਾ। MLA ਧਾਲੀਵਾਲ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕਰਦੇ ਗਰਾਊਂਡ ਜ਼ੀਰੋ ਤੋਂ ਨਜ਼ਰ ਆਏ ਨੇ। ਉਹਨਾਂ ਨੇ ਮੁਸ਼ਕਿਲ 'ਚ ਲੋਕਾਂ ਦਾ ਸਾਥ ਦਿੱਤਾ ਤੇ ਹੁਣ ਵੀ ਦੇ ਰਹੇ ਨੇ ਅਤੇ ਹੜ੍ਹ ਪੀੜਤ ਲੋਕਾਂ ਨੂੰ ਵਸਤਾਂ ਮੁਹੱਈਆ ਕਰਵਾ ਰਹੇ ਨੇ। ਅਜਿਹੇ ਦੇ ਵਿੱਚ ਇਹ ਵੀਡੀਓ ਜਿਹੜੀ ਹੈ ਹੈਰਾਨ ਕਰ ਦੇਵੇਗੀ ਕਿ ਆਮ ਲੋਕਾਂ ਦੀ ਤਾਂ ਛੱਡੋ, ਇਸ ਮਾਰ ਦੇ ਹੇਠਾਂ ਜਿਹੜੇ ਨੇ MLA ਦੇ ਪੁੱਤਰ ਵੀ ਆਉਂਦੇ ਦਿਖਾਈ ਦੇ ਰਹੇ ਨੇ, ਪਰ ਗਨੀਮਤ ਰਹੀ ਕਿ ਉਹਨਾਂ ਦਾ ਰੈਸਕਿਊ ਕਰਕੇ ਉਹਨਾਂ ਦੀ ਜਾਨ ਬਚਾ ਲਈ ਜਾਂਦੀ ਹੈ। ਤਸਵੀਰਾਂ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਪੁੱਤਰ ਟਰੈਕਟਰ ਤੋਂ ਪਾਣੀ ਦੇ ਵਿੱਚ ਡਿੱਗ ਜਾਂਦਾ ਤੇ ਇਹ ਚੰਗੇ ਕਰਮਾਂ ਦੀ ਗੱਲ ਹੈ ਕਿ MLA ਦੇ ਵੱਲੋਂ ਚੰਗੇ ਕਰਮ ਕੀਤੇ ਗਏ ਨੇ, ਕਿਉਂਕਿ ਦੁਕਾਨਾਂ ਦੇ ਵਿੱਚ ਜਾ ਕੇ, ਗੈਸ ਏਜੰਸੀਆਂ ਦੇ ਵਿੱਚ ਜਾ ਕੇ MLA ਸਾਹਿਬ ਅਪੀਲ ਕਰਦੇ ਦਿਖਾਈ ਦਿੱਤੇ ਸੀ ਕਿ ਕਿਸੇ ਨੂੰ ਦੁੱਗਣੀ ਤਿੱਗਣੀ ਭਾਵ ਤੇ ਸਮਾਨ ਨਾ ਵੇਚੋ। ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਲੋਕਾਂ ਦਾ ਜਿਉਣਾ ਕਾਫੀ ਜ਼ਿਆਦਾ ਔਖਾ ਹੋਇਆ ਪਿਆ। ਇਹੀ ਕਾਰਨ ਹੈ ਕਿ ਅੱਜ ਉਹਨਾਂ ਦੇ ਚੰਗੇ ਕਰਮਾਂ ਦੀ ਖਾਤਰ ਉਹਨਾਂ ਦਾ ਪੁੱਤ ਜਿਹੜਾ ਆ ਬਚ ਜਾਂਦਾ, ਕਿਉਂਕਿ ਇੰਨਾ ਜ਼ਿਆਦਾ ਪਾਣੀ ਦੇ ਵਿੱਚ ਉਹਨਾਂ ਦਾ ਟਰੈਕਟਰ ਜਿਹੜਾ ਆ ਫਸਦਾ ਸੀ ਤੇ ਰੈਸਕਿਊ ਕਰਕੇ ਉਹਨਾਂ ਦੇ ਪੁੱਤ ਤੇ ਨੌਜਵਾਨ ਦੀ ਜਿਹੜੀ ਆ ਜਾਨ ਬਚਾਈ ਜਾਂਦੀ ਹੈ। MLA ਸਾਹਿਬ ਜਿਹੜਾ ਹੈ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਕਿ ਅੱਜ ਮੇਰੇ ਪੁੱਤ ਦੀ ਜਾਨ ਬਚੀ ਹੈ ਕਿਉਂਕਿ ਮੈਂ ਲੋਕਾਂ ਦੀ ਸੇਵਾ ਕਰ ਰਿਹਾ ਹਾਂ।
ਕਹਿਣ ਤੋਂ ਭਾਵ ਕਿ ਅਜਨਾਲੇ ਦੇ ਲੋਕਾਂ ਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ। ਅਜਨਾਲੇ ਦੇ ਲੋਕ ਮੇਰਾ ਪਰਿਵਾਰ ਨੇ, ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਰਹਿਣਾ ਮੇਰੀ ਡਿਊਟੀ ਆ ਤੇ ਮੈਂ ਆਪਣੀ ਡਿਊਟੀ ਜਿਹੜੀ ਕਰ ਰਿਹਾ। ਔਰ ਹੁਣੇ ਹੀ ਰਸਤੇ ਦੇ ਵਿੱਚ ਤੁਸੀਂ ਦੇਖੋ, ਅਸੀਂ ਆ ਰਹੇ ਸੀ ਤੇ ਬੜੀ ਬੁਰੀ ਤਰ੍ਹਾਂ ਟਰੈਕਟਰ ਜਿਹੜਾ ਉਹ ਇੱਕ ਟੋਏ ਦੇ ਵਿੱਚ ਡਿੱਗ ਗਿਆ। ਮੇਰਾ ਬੇਟਾ ਬੈਠਾ ਸੀਗਾ, ਉਹ ਮਸੀਂ ਬਚਿਆ, ਜਾ ਕੇ ਡਿੱਗ ਪਿਆ ਵਿੱਚ, ਪਰ ਉਹ ਤਾਂ ਹੀ ਬਚਿਆ ਕਿ ਮਹਾਰਾਜ ਦੀ ਕਿਰਪਾ ਹੋਈ, ਪਰਮਾਤਮਾ ਦੀ ਕਿਰਪਾ ਹੋਈ। ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਇਸ ਕਰਕੇ ਮਹਾਰਾਜ ਨੇ ਉਹਨੂੰ ਚੋਟ ਨਹੀਂ ਲੱਗਣ ਦਿੱਤੀ, ਉਹ ਵਾਲ-ਵਾਲ ਜਿਹੜਾ ਬਚ ਗਿਆ, ਕਿਉਂਕਿ ਸਾਰੇ ਲੋਕ ਹੀ ਵਿਚਾਰੇ ਇਸ ਵੇਲੇ ਇਹਦਾ ਸ਼ਿਕਾਰ ਨੇ ਪਾਣੀ ਦਾ, ਤੇ ਲਾਜ਼ਮੀ ਅਸੀਂ ਵੀ ਸ਼ਿਕਾਰ ਜਿਹੜਾ ਹੋਵਾਂਗੇ। ਪਰ ਮੈਂ ਇਹ ਕਹਿਣਾ ਚਾਹੁੰਦਾ ਅਜਨਾਲੇ ਦੇ ਸਾਰੇ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ, ਦਿਲ ਨਾ ਛੱਡਿਓ, ਤੁਹਾਡੇ ਨਾਲ ਆ, ਆਖਰੀ ਸਮੇਂ ਤੱਕ ਤੁਹਾਡੀ ਲੜਾਈ ਲੜਾਂਗੇ। ਪਰਿਵਾਰ ਜਿਹੜਾ ਸਾਰਾ ਉਹ ਤੁਹਾਡੇ ਨਾਲ ਆ। ਸਾਡੀ ਪਾਰਟੀ ਦੇ ਸਭ ਸਾਥੀ ਸ਼ਹਿਰ ਦੇ ਅੰਮ੍ਰਿਤਸਰ ਤੋਂ ਆਉਂਦੇ ਆ, ਸਾਡੇ ਅਜਨਾਲੇ ਚੋਂ ਸਾਰੀ ਆਮ ਆਦਮੀ ਪਾਰਟੀ ਜਿਹੜੀ ਅਜਨਾਲੇ ਦੇ ਲੋਕਾਂ ਦੇ ਨਾਲ ਆ। ਬਹੁਤ ਬਹੁਤ ਧੰਨਵਾਦ।